ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਪਹੁੰਚੇ ਨੇਗੇ, ਜੋ ਕਿ ਹੇਮਕੁੰਟ ਸਾਹਿਬ ਸ੍ਰੀ ਵਿਖੇ ਬਹੁਤ ਵੱਡੀ ਸੇਵਾ ਨਿਭਾਉਂਦੇ ਨੇਗੇ। ਅੱਜ ਇੱਥੇ ਹੜ੍ਹ ਪੀੜਤਾਂ ਲਈ ਬਹੁਤ ਵੱਡੀ ਪੱਧਰ ਤੇ ਰਾਸ਼ਨ ਸਮੱਗਰੀ ਲੈ ਕੇ ਪਹੁੰਚੇ ਨੇਗੇ ਤੇ ਹੋਰ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਡੀਜ਼ਲ ਦੀ ਸਹਾਇਤਾ ਜਾਂ ਹੁਣ ਜਿਹੜੀ ਵੀ ਕਿਸੇ ਨੂੰ ਡੀਜ਼ਲ ਦੀ ਸਹਾਇਤਾ ਹੋਵੇ, ਉਹਦੇ ਲਈ ਬਾਬਾ ਜੀ ਇੱਥੇ ਪਹੁੰਚੇ ਨੇਗੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਐਡਾ ਸੋਹਣਾ ਉਪਰਾਲਾ ਕੀਤਾ ਤੇ ਆਪਣੇ ਅ, ਕਿਸਾਨ ਭਰਾਵਾਂ ਬਾਰੇ, ਆਪਣੇ ਮਜ਼ਦੂਰ ਭਰਾਵਾਂ ਬਾਰੇ ਬੈਠੇ ਨੂੰ ਤੇ ਸਾਡੇ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮਨਜੋਤ ਭਾਈ, ਮਨਜੋਤ, ਤੁਸੀਂ ਕੋਈ ਦੋ ਸ਼ਬਦ ਬਾਬਾ ਜੀ ਬਾਰੇ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਹੇਮਕੋਟ ਲੰਗਰਾਂ ਵਾਲੇ ਸੰਸਥਾ ਚਲਾਉਂਦੇ ਆ, ਬਹੁਤ ਵੱਡੀ ਸੰਪਰਦਾ ਆ। ਤੇ ਬਾਬਾ ਜੀ ਅੱਜ ਪਹੁੰਚੇ ਆ ਡੀਜ਼ਲ ਤੇ ਨਾਲ ਨਾਲ ਸੰਗਤਾਂ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਉਹਨਾਂ ਨੂੰ ਮਾਇਆ ਵੀ ਵਰਤਾਉਣਗੇ ਜਿਨ੍ਹਾਂ ਦਾ ਨੁਕਸਾਨ ਹੋਇਆ। ਇਹਨ ਜਿਨ੍ਹਾਂ ਦੇ ਛੱਤਾਂ ਡਿੱਗੀਆਂ ਆ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮਾਇਆ ਵੀ ਵਰਤਾਉਣਗੇ, ਨਾਲ ਡੀਜ਼ਲ ਤੇ ਨਾਲ ਪੈਟਰੋਲ, ਜ- ਅ, ਨਾਲ ਰਾਸ਼ਨ ਸਮੱਗਰੀ ਲੈ ਕੇ ਪਹੁੰਚੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਬਾ ਜੀ ਦਾ, ਜਿਨ੍ਹਾਂ ਨੇ ਚਲੋ ਇਹਨਾਂ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ। ਸਾਨੂੰ ਸਾਰਿਆਂ ਨੂੰ ਇਕਮੁੱਠ ਹੋਣਾ ਪੈਣਾ, ਤਾਂ ਹੀ ਇਹਨਾਂ ਵਿਚਾਰਿਆਂ ਨੂੰ ਆਪਾਂ ਜਿਹੜੀ ਇਹਨਾਂ ਨੂੰ ਪੈਰੀਂ ਕਰ ਸਕਦੇ ਹਾਂ। ਬਾਕੀ ਮੇਰੇ ਨਾਲ ਭਾਨਾ ਵੀਰਾਂ ਨੇ ਦੱਸ ਹੀ ਦਿੱਤਾ ਆ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।